Sirjana T V ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਆਪਣੀ ਲਿਖੀ ਇੱਕ ਕਵਿਤਾ ਤੁਹਾਡੇ ਨਾਲ ਸਾਂਝੀ ਕਰ ਰਿਹਾ, ਗੌਰ ਫਰਮਾਉਣਾ। ਅੱਗ ਤਾਂ ਅੰਦਰ ਹੈ, ਉੱਠ ਜਾ ਬਾਲ। ਅੱਗ ਤਾਂ ਅੰਦਰ ਹੈ, ਉੱਠ ਜਾ ਬਾਲ। ਬਾਹਰ ਕੀ ਲੱਭਦਾ, ਅੰਦਰੋਂ ਹੀ ਭਾਲ। ਬਾਹਰ ਕੀ ਲੱਭਦਾ, ਅੰਦਰੋਂ ਹੀ ਭਾਲ। ਦੀਵਾ ਹੈ ਅੰਦਰ, ਜੋਤ ਅੰਦਰ ਜਗਦੀ। ਦੀਵਾ ਹੈ ਅੰਦਰ, ਜੋਤ ਅੰਦਰ ਜਗਦੀ। ਅੰਦਰ ਮੰਦਰ, ਅੰਦਰ ਹੀ ਮਿਲੂ ਢਾਲ। ਪੂਜਾ ਅੰਦਰ, ਅੰਦਰ ਹੀ ਕਰ ਪੂਜਾ। ਪੂਜਾ ਅੰਦਰ, ਅੰਦਰ ਹੀ ਕਰ ਪੂਜਾ। ਅੰਦਰ ਜਾ ਲੈ ਕੇ ਲੱਡੂਆਂ ਦਾ ਥਾਲ। ਅੰਦਰ ਦੀ ਮਸ਼ਾਲ ਸਦਾ ਹੀ ਬਾਲ। ਬਾਹਰੋਂ ਕੁਝ ਨਾ, ਅੰਦਰੋਂ ਸਭ ਕੁਝ ਭਾਲ। ਬਾਹਰੋਂ ਕੁਝ ਨਾ, ਅੰਦਰੋਂ ਸਭ ਕੁਝ ਭਾਲ। ਸੁੱਖ ਸਹਿਜ ਤੇ ਸਕੂਨ ਮਿਲਣ ਅੰਦਰੋਂ। ਸੁੱਖ ਸਹਿਜ ਤੇ ਸਕੂਨ ਮਿਲਣ ਅੰਦਰੋਂ। ਬਾਹਰ ਜੋ ਦਿਸਦਾ ਉਹ ਨਿਰਾ ਜੰਜਾਲ। ਅੰਦਰ ਵਸਦਾ ਉਹ ਕਲੰਦਰ, ਅੰਦਰ ਵਸਦਾ ਉਹ ਕਲੰਦਰ, ਜਰਾ ਦੇਖ। ਅੰਦਰ ਵਸਦਾ ਉਹ ਕਲੰਦਰ, ਜਰਾ ਦੇਖ। ਅੰਦਰ ਖਜ਼ਾਨੇ ਨੇ ਜੋ ਕਰ ਦੇਣਗੇ ਮਾਲੋ ਮਾਲ। ਅੰਦਰ ਖਜ਼ਾਨੇ ਨੇ ਜੋ ਕਰ ਦੇਣਗੇ ਮਾਲੋ ਮਾਲ। ਬਾਹਰ ਕੀ ਲੱਭਦਾ, ਅੰਦਰੋਂ ਹੀ ਭਾਲ। ਬਾਹਰ ਕੀ ਲੱਭਦਾ, ਅੰਦਰੋਂ ਹੀ ਭਾਲ। ਬਾਹਰ ਕੀ ਲੱਭਦਾ, ਅੰਦਰੋਂ ਹੀ ਭਾਲ। ਬਹੁਤ ਬਹੁਤ।